ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਚੌਵੀ, ਪੱਚੀ ਅਤੇ ਛੱਬੀ ਜਨਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਆਉਂਦੇ ਤਿੰਨ ਦਿਨ ਵਿੱਚ ਕਾਫੀ ਜ਼ਿਆਦਾ ਬਦਲਾਅ ਸਾਨੂੰ ਮੌਸਮ ਦੇ ਵਿੱਚ ਦੇਖਣ ਨੂੰ ਮਿਲਣਗੇ, ਕਿਉਂਕਿ ਪੰਜਾਬ ਦੇ ਵਿੱਚ ਗਰਮੀ ਦਾ ਮਾਹੌਲ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ, ਕਿਉਂਕਿ ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਜਨਵਰੀ ਮਹੀਨੇ ਵਿੱਚ ਹੀ ਇੰਨੀ ਜ਼ਿਆਦਾ ਗਰਮੀ ਹੋਵੇ। ਸਵੇਰ ਤੋਂ ਹੀ ਚੰਗੀ ਧੁੱਪ ਲੱਗ ਰਹੀ ਹੈ, ਦੁਪਹਿਰ ਦੇ ਤਾਪਮਾਨ ਵੀਹ ਤੋਂ ਬਾਈ ਡਿਗਰੀ ਤੱਕ ਪਹੁੰਚ ਚੁੱਕੇ ਨੇ ਤੇ ਇਹ ਬਹੁਤ ਸਾਲਾਂ ਬਾਅਦ ਦੇਖਣ ਨੂੰ ਮਿਲ ਰਿਹਾ ਕਿ ਗਰਮੀ ਇੰਨੀ ਜ਼ਿਆਦਾ ਜਨਵਰੀ ਮਹੀਨੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਸ ਦੇ ਪਿੱਛੇ ਕੀ ਕਾਰਨ ਨੇ ਤੇ ਇਸ ਦਾ ਕੀ ਅਸਰ ਹੋਵੇਗਾ ਕਣਕਾਂ ਤੇ, ਫਸਲਾਂ ਤੇ, ਆਮ ਲੋਕਾਂ ਦੇ ਉੱਪਰ, ਤੇ ਇਸ ਸਾਲ ਗਰਮੀ ਦੇ ਵਿੱਚ ਇਸ ਦੇ ਕੀ ਹਾਲਾਤ ਰਹਿਣਗੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਜਿਹੜੀ ਵੱਧ ਚੁੱਕੀ ਹੈ। ਇੰਨੀ ਕਦੀ ਵੀ ਗਰਮੀ ਜਨਵਰੀ ਦੇ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਨਹੀਂ ਮਿਲਦੀ ਸੀ। ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰਕੇ ਅੱਗੇ ਸ਼ੇਅਰ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਕਮੈਂਟ ਕਰ ਦਿਓ, ਤਾਂ ਕਿ ਅਜਿਹੀ ਜਾਣਕਾਰੀ ਜਿਹੜੀ ਹੈ ਕਮੈਂਟਾਂ ਦੇ ਰਾਹੀਂ ਬਾਕੀ ਦਰਸ਼ਕਾਂ ਤੱਕ ਵੀ ਪਹੁੰਚ ਸਕੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ। ਸੈਟਲਾਈਟ ਇਮੇਜ ਤੋਂ ਕਲੀਅਰ ਹੈ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਹਲਕੇ ਦਰਮਿਆਨੀ ਬੱਦਲਵਾਈ ਦਿਖਾਈ ਦੇ ਰਹੀ ਹੈ, ਪਰ ਜੋ ਕਿ ਹਵਾ ਦੇ ਨਾਲ ਅੱਗੇ ਨਿਕਲ ਜਾਵੇਗੀ। ਪਹਾੜੀ ਖੇਤਰਾਂ ਵਿੱਚ ਵੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਪਰ ਜੋ ਕਿ ਪੰਜਾਬ ਤੋਂ ਕਾਫੀ ਜ਼ਿਆਦਾ ਦੂਰ ਨੇ। ਗੱਲ ਕਰਾਂਗੇ ਅਗਰ ਇਸ ਤਾਪਮਾਨ ਵਧਣ ਦੇ ਕਾਰਨ ਪਿੱਛੇ, ਤਾਂ ਇਸ ਦੇ ਜਿਹੜੇ ਪਿੱਛੇ ਤਾਪਮਾਨ ਵਧਣ ਦੇ ਕਾਰਨ ਨੇ, ਇਹ ਖਾਸ ਤੌਰ ਤੇ ਵੈਸਟਰਨ ਡਿਸਟਰਬੈਂਸ ਹੈ। ਇਹ ਵੈਸਟਰਨ ਡਿਸਟਰਬੈਂਸ ਦੋ ਤਰੀਕੇ ਦੀ ਹੁੰਦੀ ਹੈ। ਇੱਕ ਤਾਂ ਜਿਹੜੀ ਫਰਵਰੀ ਤੋਂ ਬਾਅਦ ਮਾਰਚ, ਅਪ੍ਰੈਲ, ਮਈ, ਜੂਨ ਤੱਕ ਹੁੰਦੀ ਹੈ, ਉਹ ਹੁੰਦੀ ਹੈ ਬੱਦਲਵਾਈ ਵਾਲੀ, ਹਨੇਰੀ, ਮੀਂਹ ਝੱਖੜ ਵਾਲੀ, ਕਿਉਂਕਿ ਉਸ ਦੇ ਵਿੱਚ ਠੰਡੀਆਂ ਹਵਾਵਾਂ ਆਉਂਦੀਆਂ ਨੇ, ਵਿੱਚ ਵਿੱਚ ਗਰਮ ਹਵਾਵਾਂ ਆਉਂਦੀਆਂ ਨੇ, ਤੇ ਜਿਸ ਦੇ ਨਾਲ ਪੰਜਾਬ ਦਾ ਅਚਾਨਕ ਮੌਸਮ ਬਦਲਦਾ ਹੈ, ਗਰਮ ਸਰਦ ਦੇ ਹਾਲਾਤ ਬਣਦੇ ਨੇ ਤੇ ਬਾਰਿਸ਼ ਹੁੰਦੀ ਹੈ। ਪਰ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਗਰਮੀ ਵੱਧ ਰਹੀ ਹੈ, ਇਸ ਦੇ ਪਿੱਛੇ ਮੇਨ ਰੀਜ਼ਨ ਹੁੰਦਾ ਹੈ ਜਿਹੜੀ ਕਿ ਗਰਮ ਦੇਸ਼ ਨੇ, ਖਾੜੀ ਵਾਲੇ ਦੇਸ਼ ਨੇ, ਇਹਨੂੰ ਅਰਬ ਕੰਟਰੀਜ਼ ਬੋਲਦੇ ਆਪਾਂ, ਉੱਥੋਂ ਜਿਹੜੀ ਹਵਾ ਆਉਂਦੀ ਹੈ ਉਹ ਪੰਜਾਬ ਦੇ ਵਿੱਚ ਗਰਮੈਸ਼ ਦਾ ਮਾਹੌਲ ਕ੍ਰੀਏਟ ਕਰਦੀ ਹੈ, ਗਰਮੀ ਵਾਲੇ ਮਾਹੌਲ ਬਣਦੇ ਨੇ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਗਰਮ ਹੋ ਜਾਂਦਾ ਹੈ। ਕਿਉਂਕਿ ਜਿਹੜੀ ਇਹ ਹਵਾ ਆਉਂਦੀ ਹੈ ਠੰਡੀ ਵੀ ਹੁੰਦੀ ਹੈ ਕਿਸੇ ਕਿਸੇ ਟਾਈਮ, ਜ਼ਿਆਦਾਤਰ ਇਹ ਖੁਸ਼ਕ ਅਤੇ ਸਾਫ਼ ਹੁੰਦੀ ਹੈ। ਖੁਸ਼ਕ ਹਵਾ ਹੋਣ ਦੇ ਕਾਰਨ ਜਿਹੜੀ ਪੰਜਾਬ ਦੀ ਨਮੀ ਹੁੰਦੀ ਹੈ ਉਸ ਨੂੰ ਇਹ ਸਾਫ਼ ਕਰ ਦਿੰਦੀ ਹੈ ਤੇ ਉਹ ਨਮੀ ਕੋਰੇ ਦੇ ਰੂਪ ਦੇ ਵਿੱਚ ਬਦਲ ਕੇ ਧਰਤੀ 'ਤੇ ਆ ਜਾਂਦੀ ਹੈ। ਤੇ ਜਦੋਂ ਪੂਰਬੀ ਹਵਾ ਚੱਲਦੀ ਹੈ ਤਾਂ ਉਹ ਠੰਡੀ ਹਵਾ ਹੋ ਜਾਂਦੀ ਹੈ, ਤਾਂ ਗਰਮੈਸ਼ ਅਤੇ ਠੰਡ ਦੇ ਉਹ ਨਮੀ ਵਾਲੀ ਹਵਾ ਹੋਣ ਦੇ ਕਾਰਨ ਉਹ ਧੁੰਦ ਦਾ ਰੂਪ ਲੈ ਲੈਂਦੀ ਹੈ। ਇਹ ਮੇਨ ਦੋ ਕਾਰਨ ਹੁੰਦੇ ਨੇ ਧੁੰਦ ਅਤੇ ਕੋਰੇ ਦੇ ਤੇ ਮੌਸਮ ਸਾਫ਼ ਰਹਿਣ ਦੇ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਸਾਨੂੰ ਹੁਣ ਇਸ ਸਮੇਂ ਕਾਫੀ ਗਰਮੈਸ਼ ਵਾਲਾ ਦੇਖਣ ਨੂੰ ਮਿਲ ਰਿਹਾ। ਫਰਵਰੀ ਦੇ ਆਖਰੀ ਦਿਨ ਅਤੇ ਮਾਰਚ ਦੇ ਪਹਿਲੇ ਦਿਨਾਂ ਵਰਗਾ ਮੌਸਮ ਸਾਨੂੰ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲ ਰਿਹਾ। ਹੁਣ ਗੱਲ ਕਰਦੇ ਹਾਂ ਜੀ ਆਉਂਦੇ ਤਿੰਨ ਦਿਨਾਂ ਦੇ ਮੌਸਮ ਦੀ, ਚੌਵੀ, ਪੱਚੀ ਅਤੇ ਛੱਬੀ, ਮੌਸਮ ਤਿੰਨ ਦਿਨਾਂ ਵਿੱਚ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਬਣਨਗੇ, ਤਾਪਮਾਨ ਕਿਵੇਂ ਦਾ ਰਹੇਗਾ? ਤਾਂ ਦਿਨ ਦੇ ਤਾਪਮਾਨ ਜਿਹੜੇ ਨੇ ਉਹ ਵੀਹ ਡਿਗਰੀ ਤੋਂ ਉੱਪਰ ਹੀ ਰਹਿਣਗੇ। ਜ਼ਿਆਦਾਤਰ ਗਰਮੈਸ਼ ਦਾ ਮਾਹੌਲ ਬਣਿਆ ਰਹੇਗਾ, ਕਾਫੀ ਜ਼ਿਆਦਾ ਗਰਮੀ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਸਾਨੂੰ ਫੇਰ ਦੁਬਾਰਾ ਤੋਂ ਇੱਕ ਤਰੀਕੇ ਨਾਲ ਕਹਿ ਲਈਏ ਤੇ ਠੰਡ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਪਰ ਇਹ ਜਿਹੜੀ ਠੰਡ ਤੋਂ ਰਾਹਤ ਹੈ, ਕਿਤੇ ਨਾ ਕਿਤੇ ਕਿਸਾਨਾਂ ਲਈ ਚੰਗੀ ਨਹੀਂ ਹੈ, ਕਿਉਂਕਿ ਇੱਕੋ ਦਮ ਗਰਮੀ ਦਾ ਵਧਣਾ ਫਸਲ ਦੇ ਲਈ ਨੁਕਸਾਨਦਾਇਕ ਹੋ ਜਾਂਦਾ ਹੈ, ਕਿਉਂਕਿ ਕਣਕ ਦੀ ਫਸਲ ਨੂੰ ਗਰੋਥ ਕਰਨ ਦੇ ਲਈ ਠੰਡਾ ਮੌਸਮ ਚਾਹੀਦਾ ਹੁੰਦਾ ਹੈ ਅਤੇ ਫਿਲਹਾਲ ਠੰਡ ਕਾਫੀ ਜ਼ਿਆਦਾ ਘਟਦੀ ਹੋਈ ਦਿਖਾਈ ਦੇ ਰਹੀ ਹੈ। ਅਜਿਹੇ ਦੇ ਵਿਚਕਾਰ ਜਿਹੜਾ ਇੱਕ ਗਰੋਥ ਵਾਲਾ ਸਿਸਟਮ ਹੁੰਦਾ ਹੈ ਉਹ ਰੁਕ ਜਾਂਦਾ ਹੈ, ਫਸਲ ਇੱਕ ਜਗ੍ਹਾ ਖੜ੍ਹ ਜਾਂਦੀ ਹੈ ਅਤੇ ਉੱਥੋਂ ਹੀ ਪੱਕਣੀ ਸ਼ੁਰੂ ਹੋ ਜਾਂਦੀ ਹੈ, ਅਤੇ ਜਦੋਂ ਗਰਮੀ ਵੱਧਦੀ ਹੈ ਤਾਂ ਫਸਲ ਪੱਕਦੀ ਹੈ ਅਤੇ ਅਜਿਹੇ ਦੇ ਵਿੱਚ ਝਾੜ ਘੱਟ ਜਾਂਦੇ ਨੇ। ਇਸ ਦੇ ਕਾਰਨ ਨੁਕਸਾਨ ਕਿਸਾਨਾਂ ਦੇ ਜ਼ਿਆਦਾ ਹੁੰਦਾ ਹੈ। ਪਰ ਅਠਾਈ, ਉਨੱਤੀ, ਤੀਹ ਦੇ ਨੇੜੇ ਤੇੜੇ ਇੱਕ ਸਿਸਟਮ ਫੇਰ ਬਣਦਾ ਹੋਇਆ ਦਿਖਾਈ ਦੇ ਰਿਹਾ, ਮੀਂਹ ਦੀ ਗਤੀਵਿਧੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਪੰਜਾਬ ਦੇ ਵਿੱਚ ਥੋੜ੍ਹੇ ਬਹੁਤੇ ਠੰਡ ਦੇ ਹਾਲਾਤ ਜ਼ਰੂਰ ਬਣਦੇ ਹੋਏ ਦਿਖਾਈ ਦੇਣਗੇ, ਗਰਮੀ ਦੇ ਉੱਪਰ ਥੋੜ੍ਹੀ ਜਿਹੀ ਮਾਤ ਪਵੇਗੀ। ਪਰ ਜਿਹੜੇ ਤਿੰਨ ਦਿਨ ਨੇ, ਚੌਵੀ, ਪੱਚੀ ਅਤੇ ਛੱਬੀ, ਇਹਨਾਂ ਤਿੰਨਾਂ ਦਿਨਾਂ ਦੇ ਵਿਚਕਾਰ ਮੌਸਮ ਠੀਕ ਠਾਕ ਹੀ ਬਣੇ ਰਹਿਣ ਦੀ ਉਮੀਦ ਹੈ। ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗੇਗੀ, ਸਵੇਰ ਤੋਂ ਹੀ ਮੌਸਮ ਸਾਫ਼ ਰਹੇਗਾ। ਧੁੰਦ ਦੇ ਹਾਲਾਤ ਸਵੇਰ ਦੇ ਸਵੇਰ ਦੇ ਹੀ ਰਹਿਣਗੇ, ਸ਼ਾਮ ਨੂੰ ਧੁੰਦ ਨਾ ਮਾਤਰ ਦੇ ਬਰਾਬਰ ਰਹੇਗੀ। ਇਹ ਸਨ ਆਉਂਦੇ ਤਿੰਨ ਦਿਨਾਂ ਦੀ ਅਪਡੇਟ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗੀ ਹੈ, ਜਾਣਕਾਰੀ ਤੁਹਾਨੂੰ ਪਸੰਦ ਆਈ ਹੈ ਤਾਂ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਆਪਣੇ ਇਲਾਕੇ, ਪਿੰਡ, ਸ਼ਹਿਰ ਦਾ ਨਾਮ ਲਿਖ ਦਿਓ ਤਾਂ ਕਿ ਤੁਹਾਨੂੰ Weather by Saminder ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।